ਚੰਨੀ ਤੇ ਵੜਿੰਗ ਦੇ ਫਸੇ ਸਿੰਙ, ਵੜਿੰਗ ਧੜੇ ਨੇ ਖੇਡਿਆ ਵੱਡਾ ਦਾਅ, ਚੰਨੀ ਖਿਲਾਫ ਇਕੱਠੇ ਕਰ ਲਏ ਲੀਡਰ। ਕੀ ਆ ਪੂਰਾ ਮਾਜਰਾ? ਵੜਿੰਗ ਤੇ ਚੰਨੀ ਦੇ ਸਿੰਙ ਇੱਕ ਵਾਰ ਫਿਰ ਕਿਉਂ ਫਸਦੇ ਨਜ਼ਰ ਆ ਰਹੇ ਨੇ? ਕਿਹੜੀ ਗੱਲ ਤੋਂ ਫਸਦੇ ਨਜ਼ਰ ਆ ਰਹੇ ਨੇ? ਇੱਕ ਚਿੱਠੀ ਲਿਖੀ ਗਈ ਹੈ ਚੰਨੀ ਨੂੰ ਵੜਿੰਗ ਧੜੇ ਦੇ ਕੁਝ ਲੀਡਰਾਂ ਨੇ। ਉਹ ਚਿੱਠੀ ਦੇ ਵਿੱਚ ਕੀ ਹੈ, ਪੂਰਾ ਮਾਜਰਾ ਕੀ ਹੈ, ਕਿੱਥੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ, ਕਾਂਗਰਸ ਦਾ ਕਾਟੋ ਕਲੇਸ਼, ਧੜੇਬੰਦੀ ਕਿਸ ਕਦਰ ਅੱਗੇ ਵਧ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਕਾਂਗਰਸ ਦੇ ਅੰਦਰ ਖਿੱਚੋਤਾਣ ਦਿਨੋਂ ਦਿਨ ਤੇਜ਼ ਹੁੰਦੀ ਜਾ ਰਹੀ ਹੈ। ਲਗਾਤਾਰ ਆਪਣੀ ਸਥਾਪਤੀ ਦੇ ਲਈ ਲੀਡਰ ਜਿਹੜੇ ਆ ਉਹ ਅੱਗੇ ਵਧਦੇ ਨਜ਼ਰ ਆ ਰਹੇ ਨੇ। ਚਰਨਜੀਤ ਸਿੰਘ ਚੰਨੀ ਦੀ ਇੱਕ ਫੇਰੀ ਨੇ ਵੜਿੰਗ ਧੜੇ ਦੇ ਵਿੱਚ ਤਰਥੱਲੀ ਮਚਾ ਦਿੱਤੀ। ਉਹ ਤਰਥੱਲੀ ਕਿਵੇਂ ਮਚਾਈ, ਕੀ ਉਹਦਾ ਕਾਰਨ ਸੀ? ਇੱਕ ਮੁਲਾਕਾਤ, ਇੱਕ ਛੋਟੀ ਜਿਹੀ ਮਿਲਣੀ ਨੇ ਜਿਹੜਾ ਉਹ ਖਿਲਾਰੇ ਪਾਏ ਨੇ, ਜਿਸ ਤੋਂ ਬਾਅਦ ਵੜਿੰਗ ਧੜੇ ਦੇ ਕੁਝ ਲੀਡਰ ਇਕੱਠੇ ਹੋਏ। ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਇੱਕ ਚਿੱਠੀ ਲਿਖੀ ਹੈ। ਉਹ ਚਿੱਠੀ ਦੇ ਵਿੱਚ ਕੀ ਹੈ ਤੇ ਚੰਨੀ ਹੋਰਾਂ ਦਾ ਇਸ ਮਾਮਲੇ ਦੇ ਵਿੱਚ ਕੀ ਪੱਖ ਹੈ, ਕੀ ਕਹਿਣਾ ਹੈ, ਜਾਂ ਉਹਨਾਂ ਦੇ ਜਿਹੜੇ ਸੋਰਸਸ ਨੇ, ਨੇੜੇ ਦੇ ਸੂਤਰ ਨੇ, ਉਹ ਕੀ ਕਹਿੰਦੇ ਨੇ, ਇਸ ਬਾਰੇ ਗੱਲ ਕਰਦੇ ਹਾਂ। ਦਰਅਸਲ ਤੁਹਾਨੂੰ ਯਾਦ ਹੋਵੇਗਾ ਕਿ ਗੁਰੂ ਹਰਸਹਾਇ ਦੇ ਵਿੱਚ ਇੱਕ ਭਰਵਾਂ ਇਕੱਠ ਕਾਂਗਰਸ ਨੇ ਕੀਤਾ। ਉਸ ਇਕੱਠ ਦੇ ਵਿੱਚ ਜਿਵੇਂ ਚਰਨਜੀਤ ਸਿੰਘ ਚੰਨੀ ਦੀ ਐਂਟਰੀ ਹੋਈ, ਹੂਟਿੰਗ ਹੋਈ, ਲਾਲਾ ਲਾਲਾ ਹੋ ਗਈ, ਲੋਕਾਂ ਨੇ ਇੰਨਾ ਹੁੰਗਾਰਾ ਦਿੱਤਾ। ਮੈਂ ਜੋ ਦੇਖਿਆ ਤਸਵੀਰਾਂ ਦੇ ਵਿੱਚ, ਕਾਂਗਰਸ ਦੇ ਕਿਸੇ ਵੀ ਲੀਡਰ ਨੂੰ ਨਹੀਂ ਮਿਲਦਾ ਅੱਜ ਦੀ ਡੇਟ ਦੇ ਵਿੱਚ। ਕਾਂਗਰਸ ਹੀ ਕੀ, ਅਕਾਲੀ ਦਲ, ਈਵਨ ਕਿ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਪਪੂਲਰ ਪਰਸਨੈਲਿਟੀ ਨੇਗੇ ਪੰਜਾਬ ਦੇ ਅੰਦਰ ਸਿਆਸਤਦਾਨਾਂ 'ਚ ਵੈਸੇ ਵੀ, ਉਹਨਾਂ ਨੂੰ ਵੀ ਨਹੀਂ ਮਿਲਦਾ ਹੁਣ। ਉਹ ਹੁੰਗਾਰਾ ਕਾਂਗਰਸ ਦੇ ਇਕੱਠ ਦੇ ਵਿੱਚ ਸੀ। ਉਸ ਸਾਰੇ ਸੀਨ ਦੇ ਵਿੱਚੋਂ ਇੱਕ ਚੀਜ਼ ਹੋਰ ਨਿਕਲੀ। ਚਰਨਜੀਤ ਸਿੰਘ ਚੰਨੀ ਦਰਬਾਰ ਸਾਹਿਬ ਮੁਕਤਸਰ ਮੱਥਾ ਟੇਕਣ ਗਏ। ਉਸ ਤੋਂ ਬਾਅਦ ਉਹ ਕੁਝ ਆਗੂਆਂ ਨੂੰ ਮਿਲੇ, ਜਿਹਦੇ 'ਚ ਸਾਬਕਾ ਵਿਧਾਇਕ ਕਰਨ ਕੌਰ ਬਰਾੜ ਨੇ, ਜਿਹੜੇ ਕਿ ਦੱਸਿਆ ਜਾਂਦਾ ਹੈ ਕਿ ਕਮੋਬੇਸ਼ ਚੰਨੀ ਹੋਰਾਂ ਦੇ ਨਾਲ ਹੀ ਨੇ, ਉਸ ਧੜੇ ਦੇ ਵਿੱਚ ਹੀ ਨੇ, ਤੇ ਕੁਝ ਕੁ ਹੋਰ ਆਗੂ, ਇੱਕ ਦੋ ਆਗੂਆਂ ਦੇ ਉਹ ਘਰ ਗਏ। ਰਾਜਵਿੰਦਰ ਮਰਵਾੜ ਦੀ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਘੁੰਮਦੇ ਰਹੇ। ਇਸ ਬਾਰੇ ਚੰਨੀ ਹੋਰਾਂ ਦਾ ਪੱਖ ਇਹ ਹੈ ਕਿ ਅਸੀਂ ਰਾਜਵਿੰਦਰ ਮਰਵਾੜ ਨੂੰ ਨਹੀਂ ਮਿਲੇ। ਇਸੇ ਤਰ੍ਹਾਂ ਨਾਲ ਹੀ ਇੱਕ ਦੋ ਹੋਰ ਆਗੂਆਂ ਨੇ ਜਿਨ੍ਹਾਂ ਦੇ ਘਰ ਗਏ, ਭੋਲਾ ਸਿੱਧੂ ਦਾ ਨਾਮ ਚੱਲ ਰਿਹਾ ਹੈ, ਜਿਸ ਤੋਂ ਵੜਿੰਗ ਧੜੇ ਦੇ ਲੋਕ ਖਫਾ ਹੋਏ। ਇਸ ਵੇਲੇ ਜਿਹੜੀ ਮੁਕਤਸਰ ਜ਼ਿਲ੍ਹਾ ਕਾਂਗਰਸ ਕਮੇਟੀ ਹੈ, ਉੱਤੇ ਦਬਦਬਾ ਆ ਵੜਿੰਗ ਧੜੇ ਦਾ। ਉਹਨਾਂ ਦੇ ਖਾਸਮ ਖਾਸ ਸੁਰਿੰਦਰ ਕੌਣੀ, ਇਹ ਉਹ ਜਿਹੜੇ 7-8 ਆਗੂ ਨੇਗੇ, ਉਹਨਾਂ ਨੇ ਇੱਕ ਚਿੱਠੀ ਕੱਢ ਮਾਰੀ ਚੰਨੀ ਹੋਰਾਂ ਨੂੰ। ਚਿੱਠੀ ਬੜੀ ਸ਼ੂਗਰ ਕੋਟਡ ਹੈ, ਬਹੁਤ ਉਹ 'ਚ ਮਿੱਠੀਆਂ ਮਿੱਠੀਆਂ ਗੱਲਾਂ ਕਹੀਆਂ ਗਈਆਂ ਨੇ, ਪਰ ਜਿਹੜੇ ਉਹਦੇ ਭਾਵ ਨੇ, ਜੇ ਉਹਦੇ ਅਰਥ ਕੱਢਣੇ ਹੋਣ ਤਾਂ ਬੜੇ ਚੁੱਭਵੇਂ ਨੇ। ਉਹ ਕਹਿੰਦੇ ਕਿ ਚੰਨੀ ਧੜੇਬੰਦੀ ਪੈਦਾ ਕਰ ਰਹੇ ਨੇ, ਚੰਨੀ ਉਹਨਾਂ ਆਗੂਆਂ ਨੂੰ ਮਿਲ ਰਹੇ ਨੇ ਜਿਹੜੇ ਆਗੂ ਕਾਂਗਰਸ ਦਾ ਵਿਰੋਧ ਕਰਦੇ ਰਹੇ, ਕਾਂਗਰਸ ਦੇ ਅਧਿਕਾਰਤ ਪੰਜੇ ਦੇ ਚੋਣ ਨਿਸ਼ਾਨ ਤੇ ਚੋਣ ਲੜਨ ਵਾਲੇ ਉਮੀਦਵਾਰਾਂ ਦਾ ਵਿਰੋਧ ਕਰਦੇ ਰਹੇ, ਇੱਥੋਂ ਤੱਕ ਕਿ ਕਰਨ ਕੌਰ ਬਰਾੜ ਦਾ ਵੀ ਵਿਰੋਧ ਕੀਤਾ। ਇਹ ਚਰਚਾ ਜਿਹੜੀ ਹੈ, ਇਹ ਗੱਲ ਹੈ ਜਿਹੜੀ ਉਹ ਕਹੀ ਜਾ ਰਹੀ ਹੈ, ਜਿਸ ਤੋਂ ਬਾਅਦ ਮਾਮਲਾ ਇਹ ਫਸ ਗਿਆ ਕਿ ਚੰਨੀ ਹੁਰੀਂ ਇਸ ਤੇ ਕੀ ਕਹਿਣਗੇ। ਹੁਣ ਇਹ ਇੱਕ ਵੱਡਾ ਪ੍ਰਸ਼ਨ ਹੈ, ਪਰ ਜੋ ਮੈਂ ਜਾਣਕਾਰੀ ਕੱਢ ਕੇ ਲਿਆਇਆ ਉਹਨਾਂ ਦੇ ਨੇੜਲੇ ਸੂਤਰਾਂ ਤੋਂ, ਉਹ ਤੁਹਾਨੂੰ ਦੱਸਣੀ ਹੈ। ਹੁਣ ਵੜਿੰਗ ਧੜੇ ਨੇ ਇੱਕ ਦਾਅ ਖੇਡਿਆ ਆ। ਚਿੱਠਮ ਚਿੱਠੀ ਦਾ ਕੰਮ ਕਾਂਗਰਸ 'ਚ ਕਈ ਦਿਨਾਂ ਦਾ ਚੱਲ ਰਿਹਾ, ਦਸਤਖਤ ਕਰਾਏ ਜਾ ਰਹੇ ਨੇ। ਜੱਟ ਸਿੱਖ ਲੀਡਰਾਂ ਦੀ ਇੱਕ ਵੱਡੀ ਲੌਬੀ ਜਿਹੜੀ ਹੈ, ਜਿਹੜੀ 2027 22 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਲੜ ਚੁੱਕੀ ਹੈ ਤੇ 27 ਵਾਲੀਆਂ ਲੜਨ ਦੀ ਚਾਹਵਾਨ ਹੈ, ਉਹ ਲੌਬੀ ਬੜੀ ਸਰਗਰਮ ਹੋਈ ਹੈ। ਭੁਪੇਸ਼ ਬਘੇਲ ਦਾ ਉਹ ਬਿਆਨ ਕਿ ਪੰਜਾਬ ਦੇ ਵਿੱਚ ਜਾਤੀਗਤ ਰਾਜਨੀਤੀ ਦੀ ਕੋਈ ਥਾਂ ਨਹੀਂ ਹੈ, ਅਸੀਂ 22 ਵਾਲੀ ਗਲਤੀ ਦੁਬਾਰਾ ਨਹੀਂ ਕਰਾਂਗੇ, ਯਾਨੀ ਕਿ ਚੰਨੀ ਵਾਲੀ ਗਲਤੀ ਅਸੀਂ ਨਹੀਂ ਕਰਾਂਗੇ। ਕੀ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਗਲਤੀ ਸੀ? ਇਹ ਗੱਲ ਕਹਿਣਾ ਚਾਹੁੰਦੇ ਨੇ ਭੁਪੇਸ਼ ਬਘੇਲ। ਤੇ ਗੱਲ ਜਿਹੜਾ ਜਾਤੀਗਤ ਰਾਜਨੀਤੀ ਦੀ ਥਾਂ ਨਹੀਂ ਹੈ। ਇਸ ਤੋਂ ਬਾਅਦ ਕਾਂਗਰਸ 'ਚ ਲੌਬੀ ਤੇਜ਼ ਹੋਈ ਹੈ। ਕਾਂਗਰਸ ਦੇ ਜੱਟ ਲੀਡਰਾਂ ਨੇ, ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਉਹਨਾਂ ਨੇ ਦਸਤਖਤ ਕੀਤੇ ਨੇ, 33 ਜਾਣਿਆਂ ਦੇ ਦਸਤਖਤ ਨੇ। ਇਹ 33 ਜੱਟ ਸਿੱਖ ਲੀਡਰ ਚਾਹੁੰਦੇ ਆ ਕਿ ਚੰਨੀ ਦੀ ਅਗਵਾਈ ਦੇ ਵਿੱਚ 2027 ਦੀ ਚੋਣ ਲੜੀ ਜਾਵੇ। ਹਾਲਾਂਕਿ ਉਹਨਾਂ ਨੇ ਜੋ ਹਾਈ ਕਮਾਂਡ ਨੂੰ ਚਿੱਠੀ ਭੇਜੀ ਹੈ, ਉਹਦੇ 'ਚ ਸਮਾਂ ਮੰਗਿਆ ਗਿਆ ਹੈ ਹਾਈ ਕਮਾਂਡ ਨੂੰ ਮਿਲਣ ਦਾ। ਪੰਜਾਬ ਦੀ ਇੱਕ ਬਹੁਤ ਵੱਡੀ ਲੀਡਰ ਦੀ ਮੁਲਾਕਾਤ ਫਿਕਸ ਹੈ, ਮੈਂ ਨਾਂ ਹੀ ਲੈ ਦਿੰਦਾ, ਬੀਬੀ ਰਜਿੰਦਰ ਕੌਰ ਭੱਠਲ ਦੀ ਅੱਜ ਜਾਂ ਕੱਲ੍ਹ ਨੂੰ ਦਿੱਲੀ ਹਾਈ ਕਮਾਂਡ ਦੇ ਵੱਡੇ ਲੀਡਰਾਂ ਦੇ ਨਾਲ। ਇਸ ਸਭ ਕਾਸੇ ਦੇ ਵਿੱਚ ਇਹ ਚੱਲ ਰਿਹਾ ਹੈ ਕਿ ਜਿਹੜੇ ਜੱਟ ਲੀਡਰ ਨੇ, ਸਿੱਖ ਲੀਡਰ ਨੇ, ਉਹ ਲੌਬਿੰਗ ਕਰ ਰਹੇ ਨੇ ਚੰਨੀ ਦੇ ਫੇਵਰ ਦੇ ਵਿੱਚ। ਉਹ 'ਚ ਬਹੁਤ ਮਾਝੇ ਦੇ, ਦੁਆਬੇ ਦੇ ਵੱਡੇ ਵੱਡੇ ਲੀਡਰਾਂ ਦੇ ਨਾਂ ਸ਼ਾਮਲ ਨੇ। ਇੱਕ ਦੋ ਲੀਡਰ ਨੇ ਜਿਹੜੇ ਲੁਧਿਆਣੇ ਦੇ ਖੰਨਾ ਪੁਲਿਸ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਨੇ, ਜ਼ਿਲ੍ਹਾ ਪੁਲਿਸ ਖੰਨਾ ਦੇ ਨਾਲ ਸੰਬੰਧ ਆ ਉਹਨਾਂ ਦਾ। ਉਹਨਾਂ ਨੇ ਹਾਂ ਜ਼ਰੂਰ ਕੀਤੀ ਹੈ ਪਰ ਸਾਈਨ ਨਹੀਂ ਕੀਤੇ। ਉਹ ਕਹਿੰਦੇ ਕਿ ਸਾਡੀ ਕੁਝ ਨਿੱਜੀ ਮਜਬੂਰੀਆਂ ਨੇ, ਅਸੀਂ ਖੁੱਲ੍ਹ ਕੇ ਨਹੀਂ ਖੇਡ ਸਕਦੇ, ਪਰ ਹੈ ਤੁਹਾਡੇ ਨਾਲ ਵਾਲੀ ਸਥਿਤੀ ਵਾਲੀ ਗੱਲ ਹੁੰਦੀ ਹੈ ਕਿ ਤੁਹਾਡੇ ਨਾਲ ਹੀ ਆ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ, ਪਰ ਸਾਡਾ ਨਾਂ ਨਹੀਂ ਹੋਣਾ ਚਾਹੀਦਾ ਵਾਲੀ ਗੱਲ ਹੈ ਜਿਹੜੀ ਉਹ ਹੈ। ਜਿਹੜੀ ਚਿੱਠੀ ਵੜਿੰਗ ਧੜੇ ਨੇ ਲਿਖੀ ਹੈ, ਇਹਦੇ ਬਹੁਤ ਅਹਿਮ ਨੇ ਮਾਇਨੇ ਨੇ। ਕਿ ਵਾਕਈ ਚਰਨਜੀਤ ਸਿੰਘ ਚੰਨੀ ਧੜੇਬੰਦੀ ਪੈਦਾ ਕਰ ਰਹੇ ਨੇ? ਕੀ ਧੜੇਬੰਦੀ ਦੀ ਸ਼ੁਰੂਆਤ ਚੰਨੀ ਧੜੇ ਦੇ ਵੱਲੋਂ ਹੋਈ ਜਾਂ ਕਿਸ ਵੱਲੋਂ ਹੋਈ? ਕੀ ਵੜਿੰਗ ਧੜਾ ਚਾਹੁੰਦਾ ਹੈ ਕਿ ਮਾਮਲਾ ਸੁਲਝਾ ਲਿਆ ਜਾਵੇ, ਜਾਂ ਫਿਰ ਕਹਿਣਾ ਚਾਹੁੰਦੇ ਨੇ ਕਿ ਜਿਹੜੇ ਰਾਹ ਤੁਸੀਂ ਚੱਲੇ ਹੋ ਫਿਰ ਉਸੇ ਰਾਹ ਚੱਲੀਏ? ਜਾਣੀ ਕਿ ਇਸ ਚਿੱਠੀ ਦੇ ਵਿੱਚ ਚੰਨੀ ਨੂੰ ਕਿਹਾ ਕਿ ਜਿਹੜੇ ਕਾਂਗਰਸੀਆਂ ਦਾ ਵਿਰੋਧ ਕਰਦੇ ਰਹੇ ਜਿਹੜੇ ਲੋਕ, ਤੁਸੀਂ ਉਹਨਾਂ ਨੂੰ ਘਰਾਂ 'ਚ ਜਾ ਕੇ ਮਿਲਦੇ ਹੋ, ਉਹਨਾਂ ਨੂੰ ਹੱਲਾਸ਼ੇਰੀ ਦਿੰਦੇ ਹੋ, ਇਹਦੇ ਨਾਲ ਜਿਹੜੇ ਕਾਂਗਰਸੀ ਗਰਾਸ ਰੂਟ ਤੇ ਕੰਮ ਕਰਦੇ ਆ ਉਹਨਾਂ ਦਾ ਮਨੋਬਲ ਡਿੱਗਦਾ ਹੈ ਤੇ ਧੜੇਬੰਦੀ ਪੈਦਾ ਹੁੰਦੀ ਹੈ। ਕਾਂਗਰਸ 'ਚ ਧੜੇਬੰਦੀ ਪੈਦਾ ਹੋਣ ਵਾਲੀ ਸਥਿਤੀ ਨਹੀਂ, ਬਹੁਤ ਜ਼ਿਆਦਾ ਧੜੇਬੰਦੀ ਇਸ ਸਮੇਂ ਹੈਗੀ ਹੈ।
ਪਰ ਦੂਜੇ ਪਾਸੇ ਚੰਨੀ ਹੁਣਾਂ ਦੇ ਜੋ ਕਰੀਬੀ ਸੂਤਰ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਇਹ ਉਹਨਾਂ ਦੀ ਨਿਰੋਲ ਨਿੱਜੀ ਫੇਰੀ ਸੀ, ਉਹਨਾਂ ਦੇ ਨਿੱਜੀ ਤਾਲੁਕਾਤ ਹੁੰਦੇ ਨੇ, ਨਿੱਜੀ ਸੰਪਰਕ ਹੁੰਦੇ ਨੇ, ਉਹਨਾਂ ਦੇ ਇਹੀ ਤਹਿਤ ਇਹ ਜਿਹੜਾ ਕੁਝ ਆਗੂਆਂ ਨੂੰ ਮਿਲਿਆ ਗਿਆ, ਉਸੇ ਕਾਰਨ ਹੀ ਮਿਲਿਆ ਗਿਆ। ਈਵਨ ਕਿ ਕਹਿੰਦੇ ਕਿ ਘੁਬਾਏ ਹੋਰਾਂ ਦਾ ਵਿਰੋਧ ਵੀ ਕੀਤਾ, ਕੁਛ ਉਸੇ ਆਗੂਆਂ ਨੂੰ ਵੀ ਮਿਲੇ। ਖੈਰ, ਇੱਕ ਅਲੱਗਾ ਗੱਲ ਹੈ, ਪਰ ਚੰਨੀ ਹੋਰਾਂ ਦਾ ਇਹ ਕਹਿਣਾ ਕਿ ਨਿਰੋਲ ਨਿੱਜੀ ਉਹ ਸੀ ਤੇ ਕਾਂਗਰਸ, ਜ਼ਿਲ੍ਹਾ ਕਾਂਗਰਸ ਕਮੇਟੀ ਇਸ ਤੇ ਭਰਮ ਪੈਦਾ ਕਰ ਰਹੀ ਹੈ, ਇਹ ਐਸੇ ਭਰਮ ਪੈਦਾ ਨਹੀਂ ਕਰਨੇ ਚਾਹੀਦੇ। ਇਹ ਗੱਲ ਉਧਰਲੇ ਸੋਰਸਸ ਤੋਂ ਆਈ ਹੈ। ਹੁਣ ਸਵਾਲ ਇਹ ਹੈ ਕਿ ਇਹ ਚਿੱਠਮ ਚਿੱਠੀ ਜਿਹੜਾ ਕੰਮ ਹੋ ਚੁੱਕਿਆ ਹੈ, ਇਹ ਚਿੱਠਮ ਚਿੱਠੀ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਇਸ ਸਵਾਲ ਦਾ ਉੱਤਰ ਲੱਭਣਾ ਬੜਾ ਮੁਸ਼ਕਲ ਹੈ। ਕਾਰਨ ਉਹਦੇ ਇਹ ਨੇ ਕਿ ਪਤਾ ਨਹੀਂ ਲੱਗ ਰਿਹਾ ਕਿ ਕੌਣ ਕਿਹਦੇ ਨਾਲ ਹੈ, ਕੌਣ ਕਿਹਦੇ ਨਾਲ ਨਹੀਂ। 33 ਬੰਦੇ ਤਾਂ ਕਨਫਰਮ ਨੇ ਕਿ ਇਹ 33 ਜਾਣੇ ਜਿਹੜੇ ਨੇ ਉਹ ਬਈ ਇੱਕ ਪਾਸੇ ਹੋ ਕੇ ਖਲੋ ਗਏ ਨੇ। ਉਹ ਤਾਂ ਕਹਿੰਦੇ ਕਿ ਪੰਡ ਜਿਹੜੀ ਹੈ ਉਹ ਚੁਕਾਵੇ ਨਾਲੋਂ ਵੀ ਕਾਲੀ ਹੋਈ ਪਈ ਹੈ। ਉਹ ਵਾਲਾ ਹਿਸਾਬ ਹੈ ਕਿ ਕਾਂਗਰਸ ਦੇ ਅੰਦਰ, ਕਾਂਗਰਸ ਦੇ ਲੀਡਰਾਂ ਦੇ ਅੰਦਰ ਇਸ ਗੱਲ ਨੂੰ ਲੈ ਕੇ ਚਿੰਤਾ ਹੈ ਕਿ ਭਾਈ ਲੀਡਰਸ਼ਿਪ ਜੇ ਤਕੜੀ ਨਾ ਹੋਈ, ਇੱਕ ਪਪੂਲਰ ਚਿਹਰਾ ਨਾ ਹੋਇਆ ਤਾਂ ਅਸੀਂ ਨਹੀਂ ਜਿੱਤ ਸਕਦੇ। ਇਹ ਗੱਲ ਇਸ ਜੱਟ ਸਿੱਖ ਲੀਡਰਾਂ ਨੇ ਤਾਂ ਮੰਨ ਲਈ ਹੈ। ਹੁਣ ਜਿਹੜੀ ਭੂਪੇਸ਼ ਬਘੇਲ ਹੋਰੀ ਕਹਿੰਦੇ ਆ, ਹੁਣ ਇਹ 'ਚ ਇੱਕ ਹੋਰ ਐਡ ਹੈ ਕਿ ਚੰਨੀ ਨੂੰ ਵੜਿੰਗ ਨੇ ਟੈਲੀਫੋਨ ਕੀਤਾ ਸੀ ਕਿ ਆਓ ਆਪਾਂ ਸਵੇਰ ਦਾ ਖਾਣਾ ਯਾਨੀ ਕਿ ਬ੍ਰੇਕਫਾਸਟ ਕਰਦੇ ਹਾਂ ਮੇਰੀ ਰਿਹਾਇਸ਼ ਦੇ ਉੱਤੇ, ਉੱਥੇ ਭੂਪੇਸ਼ ਬਘੇਲ ਜਿਹੜੇ ਆ ਪ੍ਰੈਸ ਕਾਨਫਰੰਸ ਵੀ ਕਰਨਗੇ। ਪਰ ਚੰਨੀ ਹੁਣੀ ਕਹਿੰਦੇ ਕਿ ਵੀ ਮੈਂ ਟਾਈਮ ਟੂ ਟਾਈਮ ਤੇ ਰੈਲੀ 'ਚ ਪਹੁੰਚ ਸਕਦਾ, ਮੇਰਾ ਮੁਕਤਸਰ ਪਹੁੰਚਣਾ ਸੰਭਵ ਨਹੀਂ ਹੈ। ਖੈਰ, ਹੁਣ ਚੀਜ਼ਾਂ ਬਹੁਤ ਅਹਿਮ ਨੇਗੀਆਂ, ਕਿਵੇਂ ਨਾ ਕਿਵੇਂ ਮਾਮਲਾ ਜਿਹੜਾ ਉਹ ਅੱਗੇ ਵਧੇਗਾ, ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਕੀ ਚੱਲਦਾ ਹੈ, ਇਹ ਇੱਕ ਬਹੁਤ ਅੱਗੇ ਜਾ ਕੇ ਡਿਵੈਲਪਮੈਂਟ ਜਿਹੜੀ ਹੈ ਉਹ ਦੇਖਣਯੋਗ ਹੋਵੇਗੀ। ਵੜਿੰਗ ਧੜੇ ਨੇ ਦਾਅ ਖੇਡ ਦਿੱਤਾ, ਹੁਣ ਚੰਨੀ ਇਹਦਾ ਰਿਸਪੌਂਡ ਕਿਵੇਂ ਕਰਦੇ ਆ ਇੱਕ ਅਹਿਮ ਗੱਲ ਹੈ। ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਹੁਣ ਇਹਨਾਂ ਦੋਵਾਂ ਵੱਡੇ ਆਗੂਆਂ ਦੇ ਸਿੰਗ ਫਸ ਚੁੱਕੇ ਨੇ। ਤੁਸੀਂ ਦੇਖਿਆ ਹੋਣਾ ਕਿ ਵੜਿੰਗ, ਹਾਲਾਂਕਿ ਉਹ ਪੰਜਾਬ ਪ੍ਰਧਾਨ ਨੇ, ਕਿਤੇ ਵੀ ਜਾ ਸਕਦੇ ਨੇ, ਉਹ ਅਨੰਦਪੁਰ ਸਾਹਿਬ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਸੀਗੇ। ਇਹ ਬਹੁਤ ਅਨਯੂਜੂਅਲ ਜਿਹੀ ਚੀਜ਼ ਆ ਜਿਹੜੀ ਦੇਖਣ ਨੂੰ ਮਿਲੀ। ਖੈਰ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਾਂਗਰਸੀ ਕੀ ਕਰਦੇ ਨੇ, ਚੰਨੀ ਇਸ ਚਿੱਠੀ ਦਾ ਕੀ ਜਵਾਬ ਦਿੰਦੇ ਨੇ, ਹਾਈ ਕਮਾਂਡ ਨੂੰ ਮਿਲਣ ਵਾਲੇ ਲੀਡਰਾਂ ਨੂੰ ਹਾਈ ਕਮਾਂਡ ਕੀ ਜਵਾਬ ਦਿੰਦੀ ਹੈ। ਉਸ ਤੋਂ ਬਾਅਦ ਕੁਝ ਚੀਜ਼ਾਂ ਸਪਸ਼ਟ ਹੋਣਗੀਆਂ, ਪਾਣੀ ਨਿੱਤਰਨ ਦੀ ਉਮੀਦ ਕੀਤੀ ਜਾ ਸਕਦੀ ਹੈ।